Dera Sacha Sauda ਦੇ ਸਮਰਪਿਤ ਸੇਵਾਦਾਰ ਗੁਰਅਮਨ ਇੰਸਾਂ ਅਰਸ਼ ਅਰੋੜਾ ਦੇ ਪਿਤਾ Mohan Lal Arora Insan ਨੇ ਆਪਣੀ ਜੀਵਨ ਯਾਤਰਾ ਪੂਰੀ ਕਰ ਸਤਿਗੁਰੂ ਦੇ ਚਰਨਾਂ ਦੇ ਵਿੱਚ ਸਥਾਨ ਪ੍ਰਾਪਤ ਕੀਤਾ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਜਨੀ Guru Saint Dr Gurmeet Ram Rahim Singh Ji Insan ਦੇ ਪ੍ਰਤੀ ਅਟੂਟ ਸ਼ਰਧਾ ਅਤੇ ਗੁਰਮੁਖਤਾ ਦਾ ਸੰਦੇਸ਼ ਦਿੰਦਿਆਂ ਹੋਇਆਂ Dera Sacha Sauda ਦੀ ਪਵਿੱਤਰ Amar Seva Muhim ਦੇ ਤਹਿਤ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਰਿਸਰਚ ਦੇ ਲਈ ਉੱਤਰ ਪ੍ਰਦੇਸ਼ ਦੇ ਕਲਿਆਣ ਸਿੰਘ ਗਵਰਨਮੈਂਟ ਮੈਡੀਕਲ ਕਾਲਜ ਬੁਲੰਦਸ਼ਹਿਰ ਦੇ ਵਿੱਚ ਦਾਨ ਕਰਕੇ ਇੱਕ ਪੁੰਨ ਦਾ ਕਾਰਜ ਕੀਤਾ ਹੈ। ਇਹ ਨੇਕ ਕਦਮ ਨਾ ਕੇਵਲ ਮਨੁੱਖਤਾ ਦੀ ਸੇਵਾ ਦਾ ਪ੍ਰਤੀਕ ਹੈ, ਬਲਕਿ ਸਮਾਜ ਦੇ ਲਈ ਵੀ ਇੱਕ ਚਾਨਣ ਮੁਨਾਰਾ ਉਦਾਹਰਣ ਵੀ ਪ੍ਰਸਤੁਤ ਕਰਦਾ ਹੈ। ਦੱਸ ਦਈਏ ਕਿ Mohan Lal Arora Insan ਦੀ ਮ੍ਰਿਤਕ ਦੇਹ ਦਾ ਦਾਨ Dera Sacha Sauda ਦੀ ਉਸ Amar Seva Muhim ਦਾ ਹਿੱਸਾ ਹੈ, ਜਿਸ ਦੇ ਤਹਿਤ ਹੁਣ ਤੱਕ ਪੱਚੀ ਸੌ ਤੋਂ ਵੱਧ ਡੇਰਾ ਅਨੁਯਾਈਆਂ ਨੇ ਆਪਣੀ ਦੇਹ ਮੈਡੀਕਲ ਰਿਸਰਚ ਦੇ ਲਈ ਦਾਨ ਕੀਤੀ ਹੈ। ਇਹ ਮੁਹਿੰਮ ਸਤਿਗੁਰੂ ਦੀ ਪ੍ਰੇਰਣਾ ਦੇ ਨਾਲ ਸਮਾਜ ਦੇ ਵਿੱਚ ਅੰਧ ਵਿਸ਼ਵਾਸਾਂ ਨੂੰ ਸਮਾਪਤ ਕਰਨ ਅਤੇ ਮਨੁੱਖਤਾ ਕਲਿਆਣ ਦੇ ਲਈ ਵਿਗਿਆਨਿਕ ਦ੍ਰਿਸ਼ਟੀਕੋਣ ਨੂੰ ਵਧਾਵਾ ਦੇਣ ਦਾ ਇੱਕ ਅਨੋਖਾ ਉਦਾਹਰਣ ਵੀ ਹੈ। ਸੱਚਖੰਡ ਵਾਸੀ Mohan Lal Arora Insan ਦੀ ਅੰਤਿਮ ਵਿਦਾਈ ਦੌਰਾਨ Dera Sacha Sauda ਦੀ ਲੈਂਗਿਕ ਸਮਾਨਤਾ ਦੀ ਅਨੂਠਤਾ ਮਿਸਾਲ ਦੇਖਣ ਨੂੰ ਮਿਲੀ। ਉਹਨਾਂ ਦੀ ਬੇਟੀ ਆਸ਼ਿਮਾ ਇੰਸਾਂ, ਉਹਨਾਂ ਦੀ ਨੂੰਹ ਪ੍ਰਿਆ ਧਵਨ ਇੰਸਾਂ, ਬੇਟੇ ਗੁਰਅਮਨ ਇੰਸਾਂ ਸਣੇ ਹੋਰ ਪਰਿਵਾਰਕ ਮੈਂਬਰਾਂ ਨੇ ਅਰਥੀ ਨੂੰ ਮੋਢਾ ਦੇ ਕੇ ਸਮਾਜ ਨੂੰ ਇੱਕ ਸਸ਼ਕਤ ਸੰਦੇਸ਼ ਦਿੱਤਾ ਕਿ ਸੇਵਾ ਅਤੇ ਸਮਰਪਣ ਦੇ ਵਿੱਚ ਲਿੰਗ ਭੇਦ ਨਹੀਂ ਹੁੰਦਾ। ਇਹ ਦ੍ਰਿਸ਼ Dera Sacha Sauda ਦੀ ਉਸ ਪਵਿੱਤਰ ਸਿੱਖਿਆਵਾਂ ਦਾ ਜੀਵੰਤ ਪ੍ਰਮਾਣ ਹੈ, ਜੋ ਸਮਾਨਤਾ ਅਤੇ ਏਕਤਾ ਨੂੰ ਤਰਜੀਹ ਦਿੰਦੀ ਹੈ। ਸੱਚਖੰਡ ਵਾਸੀ ਦੇ ਸ਼ਾਹ ਸਤਨਾਮ ਜੀ ਮਾਰਗ, ਪਰਮਾਰਥ ਕਲੋਨੀ, ਗਲੀ ਨੰਬਰ ਦੋ ਸਥਿਤ ਨਿਵਾਸ ਤੇ ਸਾਧ ਸੰਗਤ ਅਤੇ ਪਰਿਵਾਰਕ ਮੈਂਬਰਾਂ ਨੇ ਅਰਦਾਸ ਦਾ ਸ਼ਬਦ ਬੋਲਿਆ। ਇਸ ਦੇ ਬਾਅਦ ਉਹਨਾਂ ਦੀ ਪਾਰਥਿਵ ਦੇਹ ਨੂੰ ਫੁੱਲਾਂ ਦੇ ਨਾਲ ਸ਼ਿੰਗਾਰੀ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ। ਸ਼ਾਹ ਮਸਤਾਨਾ ਜੀ, ਸ਼ਾਹ ਸਤਨਾਮ ਜੀ ਧਾਮ, Dera Sacha Sauda ਸਿਰਸਾ ਤੱਕ ਉਹਨਾਂ ਦੀ ਅੰਤਿਮ ਵਿਦਾਈ ਯਾਤਰਾ ਕੱਢੀ ਗਈ। ਇਸ ਦਰਮਿਆਨ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰ ਭਾਈ ਭੈਣਾਂ ਅਤੇ ਪਰਿਵਾਰਕ ਮੈਂਬਰਾਂ ਨੇ ਜਦ ਤੱਕ ਸੂਰਜ ਚਾਂਦ ਰਹੇਗਾ, ਸ਼ਰੀਰਦਾਨੀ Mohan Lal Arora Insan ਤੇਰਾ ਨਾਮ ਰਹੇਗਾ ਅਤੇ ਸ਼ਰੀਰਦਾਨੀ ਮੋਹਨ ਲਾਲ ਅਰੋੜਾ ਅਮਰ ਰਹੇ ਅਮਰ ਰਹੇ ਜੈਸੇ ਆਕਾਸ਼ ਗੁੰਜਾਊ ਨਾਰੇ ਲਗਾਏ ਗਏ। ਇਸ ਮੌਕੇ ਤੇ Dera Sacha Sauda ਦੀ ਪ੍ਰਬੰਧਨ ਸਮਿਤੀ ਦੇ ਮੈਂਬਰ, ਵੱਖ-ਵੱਖ ਸੂਬਿਆਂ ਦੇ ਸੱਚੇ ਨਮਰ ਸੇਵਾਦਾਰ ਭਾਈ ਭੈਣਾਂ, ਸੱਚੀ ਪ੍ਰੇਮੀ ਸਮਿਤੀਆਂ ਦੇ ਮੈਂਬਰਾਂ ਸਣੇ ਬਲੋਕ ਕਲਿਆਣ ਨਗਰ, ਸਰਸਾ, ਸ਼ਾਹ ਸਤਨਾਮ ਜੀ ਨਗਰ, ਸ਼ਾਹ ਸਤਨਾਮ ਜੀ ਪੁਰਾ, ਟਰੂ ਸ਼ਾਲ ਕੰਪਲੈਕਸ, ਇਨਾਇਤੇ ਕੰਪਲੈਕਸ ਅਤੇ ਹੋਰ ਬਲਾਕਾਂ ਦੀ ਸਾਧ ਸੰਗਤ ਨੇ ਸ਼ਾਮਿਲ ਹੋ ਕੇ ਸੱਚਖੰਡ ਵਾਸੀ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ।